SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਸੰਤ ਸੀਚੇਵਾਲ ਹੋਰਾਂ ਦੀ। ਸੰਤ ਸੀਚੇਵਾਲ ਹੋਰਾਂ ਨੂੰ ਲੈ ਕੇ ਬਹੁਤ ਜ਼ਿਆਦਾ ਰੌਲਾ ਪਿਆ ਹੋਇਆ ਔਰ ਉਹਨਾਂ ਬਾਰੇ ਬੋਲਣ ਤੇ ਮੁੱਖ ਮੰਤਰੀ ਨੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਘੇਰਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ। ਪਰਸੋਂ ਪ੍ਰਤਾਪ ਸਿੰਘ ਬਾਜਵਾ ਨੇ santbalbirsinghseechewal ਦੇ ਉੱਤੇ ਟਿੱਪਣੀ ਕੀਤੀ ਸੀ। ਕੱਲ੍ਹ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਤੇ ਭਗਵੰਤ ਮਾਨ ਹੋਰਾਂ ਨੇ ਕੀਤੀ ਆ। ਜਦੋਂ ਭਗਵੰਤ ਮਾਨ ਉੱਥੇ ਸੀਗੇ ਤੇ ਉਦੋਂ ਪ੍ਰਤਾਪ ਸਿੰਘ ਬਾਜਵਾ ਨਹੀਂ ਸੀ, ਜਦੋਂ ਪਰਸੋਂ ਪ੍ਰਤਾਪ ਸਿੰਘ ਬਾਜਵਾ ਸੀ ਤਾਂ ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਨਹੀਂ ਸੀ। ਪ੍ਰਤਾਪ ਸਿੰਘ ਬਾਜਵਾ ਨੇ ਪਰਸੋਂ ਇਹ ਗੱਲ ਕਹੀ ਸੀ ਵੀ ਜਦੋਂ ਵੀ ਛੱਪੜਾਂ, ਨਦੀਆਂ, ਨਾਲਿਆਂ ਦੀ ਸਫਾਈ ਦੀ ਗੱਲ ਚੱਲਦੀ ਆ ਤੇ ਤੁਸੀਂ ਇੱਕੋ ਗੱਲ ਕਹਿੰਦੇ ਸੀਚੇਵਾਲ ਮਾਡਲ ਸ਼ੁਰੂ ਕਰਾਂਗੇ, ਸੀਚੇਵਾਲ ਮਾਡਲ ਬਣਾਵਾਂਗੇ, ਇਹ ਮਾਡਲ ਅਪਣਾਵਾਂਗੇ। ਕਿਹੜਾ ਸੀਚੇਵਾਲ ਮਾਡਲ? ਕੀ Punjab ਦੇ ਵਿੱਚ ਇੰਜੀਨੀਅਰ ਹੈ ਨਹੀਂ? ਕੀ Punjab ਦੇ ਵਿੱਚ ਕਾਬਲ ਲੋਕਾਂ ਦੀ ਘਾਟ ਆ? ਕੀ Punjab ਦੇ ਵਿੱਚ ਬਸ ਸੀਚੇਵਾਲ ਮਾਡਲ ਹੀ ਰਹਿ ਗਿਆ? ਸੀਚੇਵਾਲ ਨੇ ਜਿਹੜੀਆਂ ਸਫਾਈਆਂ ਕੀਤੀਆਂ ਸੀ, ਉਹ ਪਾਣੀ ਪੀ ਕੇ ਤਾਂ ਆਪ ਜਿਹੜੇ ਆ ਉਹ ਬਿਮਾਰ ਹੋ ਗਏ ਸੀ Punjab ਦੇ ਮੁੱਖ ਮੰਤਰੀ ਹੋਰੀਂ। ਇਸ ਕਰਕੇ ਇਹ ਇੱਕ ਫਰਾਡ ਮਾਡਲ ਆ, ਇਹਦੇ ਵਿੱਚ ਕੱਢਣ ਪਾਉਣ ਨੂੰ ਕੁਝ ਵੀ ਨਹੀਂ ਆ। ਤੇ ਸਾਡੇ ਕੋਲੇ ਇੰਨੇ ਇੰਜੀਨੀਅਰ ਆ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਕਿ ਇਸ ਤਰੀਕੇ ਦੇ ਵਿੱਚ ਬੜੀ ਮੁਹਾਰਤ ਰੱਖਦੇ ਆ, ਆਪਾਂ ਨੂੰ ਉਹਨਾਂ ਦਾ ਸਹਿਯੋਗ ਲੈਣਾ ਚਾਹੀਦਾ। ਇਹਨਾਂ ਗੱਲਾਂ ਤੋਂ ਆਪਾਂ ਕੀ ਕਰਾਉਣਾ। ਹੁਣ ਇਸ ਗੱਲ ਦੇ ਉੱਤੇ ਆਮ ਆਦਮੀ ਪਾਰਟੀ ਨੇ ਕਿਹਾ ਜੀ ਕਿ ਇਹ ਸੀਚੇਵਾਲ ਸਾਹਿਬ ਦੀ ਬੇਇੱਜ਼ਤੀ ਕੀਤੀ ਗਈ ਆ, ਇਹ ਉਹਨਾਂ ਦਾ ਅਪਮਾਨ ਕੀਤਾ ਗਿਆ, ਇੱਕ ਸੰਤ ਬੰਦੇ ਦਾ ਅਪਮਾਨ ਕੀਤਾ ਗਿਆ, ਉਹਨਾਂ ਨੇ ਇਹ ਗੱਲ ਕਹੀ ਆ। ਲੰਘੇ ਕੱਲ੍ਹ Punjab ਦੇ ਮੁੱਖ ਮੰਤਰੀ ਨੇ ਕਿਹਾ ਵੀ ਜਿਹੜਾ ਜ਼ਿੰਦਗੀ ਦੇ ਵਿੱਚ ਤਜਰਬਾ ਹੁੰਦਾ ਉਹਦੇ ਵਾਸਤੇ ਉਹ ਕਹਿੰਦੇ ਕਿ ਡਿਗਰੀਆਂ ਦੀ ਲੋੜ ਨਹੀਂ ਹੁੰਦੀ। ਉਹਨਾਂ ਨੇ ਕਈ ਉਦਾਹਰਨਾਂ ਦਿੱਤੀਆਂ, ਬਿਲ ਗੇਟਸ ਵੀ ਇੰਨਾ ਪੜ੍ਹਿਆ ਸੀ, ਉਹਦੇ ਨਾਲ ਸਾਰੀ ਦੁਨੀਆ ਇਉਂ ਜੁੜੀ ਸੀ, ਆਹ ਹੋਇਆ ਸੀ ਇਸ ਤਰੀਕੇ ਦੇ ਨਾਲ। ਉਹ ਕਹਿੰਦੇ ਵੀ ਅਸਲ ਦੇ ਵਿੱਚ ਇਹ ਅੰਦਰੋਂ ਭੁੱਜੇ ਪਏ ਆ, ਇਹਨਾਂ ਦੇ ਕੋਲੇ ਸਿਵਾਏ ਨੁਕਸ ਕੱਢਣ ਤੋਂ ਹੋਰ ਕੁਝ ਵੀ ਨਹੀਂ ਆ। ਸੀਚੇਵਾਲ ਨੂੰ ਰਾਜ ਸਭਾ ਦੀ ਮੈਂਬਰੀ ਹੀ ਇਸ ਕਰਕੇ ਦਿੱਤੀ ਗਈ ਕਿਉਂਕਿ ਉਹ ਇੱਕ ਵਾਤਾਵਰਨ ਪ੍ਰੇਮੀ ਆ, ਉਹਨਾਂ ਨੇ ਵਾਤਾਵਰਨ ਦੇ ਮਾਮਲੇ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਤੇ ਉਹ ਕਹਿੰਦੇ ਜੀ ਕਿ ਸੀਚੇਵਾਲ ਮਾਡਲ ਅਪਣਾਉਣਾ ਸਮੇਂ ਦੀ ਲੋੜ ਹੈਗੀ ਆ। ਤੇ ਸੀਚੇਵਾਲ ਮਾਮਲੇ ਦੇ ਉੱਤੇ ਤੇ ਲੰਘੇ ਕੱਲ੍ਹ ਪਤਾ ਲੱਗਾ ਜੀ ਦਾ ਮਤਾ ਵੀ ਪਾਸ ਕੀਤਾ ਗਿਆ ਵੀ ਭਾਈ ਪ੍ਰਤਾਪ ਸਿੰਘ ਬਾਜਵਾ ਨੇ ਆਹ ਗੱਲ ਕਹੀ ਆ। ਸੋ ਅਸਲ ਦੇ ਵਿੱਚ ਗੱਲ ਇਹ ਜੀ ਕਿ ਆਮ ਆਦਮੀ ਪਾਰਟੀ ਇਸ ਗੱਲ ਨੂੰ ਤਾਂ ਜ਼ਿਆਦਾ ਗੰਭੀਰ ਲੈ ਗਈ ਕਿਉਂਕਿ ਸੀਚੇਵਾਲ ਹੋਰੀ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਆ। ਜੇ ਉਹ ਰਾਜ ਸਭਾ ਦੇ ਮੈਂਬਰ ਨਾ ਹੁੰਦੇ ਜਾਂ ਉਹ ਅਕਾਲੀ ਦਲ ਦੇ ਵੱਲੋਂ ਜਾਂ ਬੀਜੇਪੀ ਦੇ ਵੱਲੋਂ ਜਾਂ ਕਿਸੇ ਹੋਰ ਪਾਰਟੀ ਦੇ ਵੱਲੋਂ ਰਾਜ ਸਭਾ ਦੇ ਮੈਂਬਰ ਹੁੰਦੇ ਤੇ ਫਿਰ ਇੰਨਾ ਵੱਡਾ ਮੁੱਦਾ ਨਹੀਂ ਸੀ ਇਹ ਬਣਨਾ। ਫਿਰ ਇਹ ਗੱਲ ਇੱਥੇ ਦੀ ਖਤਮ ਹੋ ਜਾਣੀ ਸੀ ਵੀ ਹਾਂ ਅੱਛਾ ਐਂ ਕਿਹਾ, ਨਹੀਂ ਕਹਿਣਾ ਚਾਹੀਦਾ ਸੀ, ਨਹੀਂ ਕਹਿਣਾ ਚਾਹੀਦਾ ਸੀ, ਫਿਰ ਇੰਨੇ ਕੁ ਨਾਲ ਸਰ ਜਾਣਾ ਸੀ। ਪਰ ਹੁਣ ਇਹ ਗੱਲ ਵੱਡੀ ਬਣ ਗਈ ਆ। ਪਰ ਇਹ ਹੈ ਜੀ ਕਿ ਦੋ ਤਿੰਨ ਦਿਨ ਹੁਣ ਇਸ ਗੱਲ ਦੇ ਲੇਖੇ ਲੱਗ ਜਾਣੇ ਆ। ਲੱਗਦਾ ਇਹ ਸੀ ਕਿ ਬਜਟ ਦੇ ਉੱਤੇ ਬਹਿਸ ਹੋਊਗੀ, ਉਹ ਬਜਟ ਦੇ ਉੱਤੇ ਬਹਿਸ ਕਰਨ ਦੀ ਥਾਂ ਦੇ ਉੱਤੇ ਮੂਡ ਹੁਣ ਇਸ ਗੱਲ ਦਾ ਕਟਾਤਾ ਵੀ ਭਾਈ ਤੁਸੀਂ ਆਹ ਕਿਵੇਂ ਕਿਹਾ, ਤੁਸੀਂ ਉਹ ਕਿਵੇਂ ਕਿਹਾ। ਤੇ ਹੁਣ ਭਾਈ ਜਿਹੜੇ ਕੀਮਤੀ ਦਿਨ ਤੇ ਕੀਮਤੀ ਘੰਟੇ ਇਸ ਤਰੀਕੇ ਨਾਲ ਨਿਕਲ ਜਾਣੇ ਆ ਤੇ ਗੱਲਾਂ ਸਾਰੀਆਂ ਉੱਥੇ ਦੀਆਂ ਉੱਥੇ ਰਹਿ ਜਾਣੀਆਂ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹਨਾਂ ਗੱਲਾਂ ਦੇ ਲੇਖੇ ਹੀ ਲੱਗ ਜਾਣਾ ਸਾਰਾ ਕੁਝ। ਖੈਰ, ਉਧਰ ਦੂਸਰੇ ਬੰਨੇ ਪੰਜ ਮੈਂਬਰੀ ਕਮੇਟੀ ਨੇ ਭੂੰਦੜ ਹੋਰਾਂ ਦੀ ਚਿੱਠੀ ਦਾ ਜਵਾਬ ਦਿੱਤਾ ਜੀ, ਕੀ ਲਿਖਿਆ ਇਸ ਜਵਾਬ 'ਚ?
ਦੇਖੋ ਜੀ, ਪਹਿਲਾਂ ਭੂੰਦੜ ਸਾਹਿਬ ਦੇ ਵੱਲੋਂ ਚਿੱਠੀ ਲਿਖੀ ਗਈ ਆ, ਉਸ ਚਿੱਠੀ ਦਾ ਉੱਤਰ ਦਿੱਤਾ ਬਾਕੀਆਂ ਨੇ। ਇਹ ਉਹ ਪੰਜ ਮੈਂਬਰੀ ਕਮੇਟੀ ਆ ਜਿਹਨੇ ਪਿਛਲੇ ਦਿਨੀ ਭਰਤੀ ਸ਼ੁਰੂ ਕੀਤੀ ਆ, ਅਕਾਲੀ ਦਲ ਦੀ ਭਰਤੀ ਸ਼ੁਰੂ ਕੀਤੀ ਆ। ਇਹ ਉਸ ਕਮੇਟੀ ਦੀ ਗੱਲ ਹੈਗੀ ਆ। ਅਸਲ ਦੇ ਵਿੱਚ ਗੱਲ ਇਹ ਆ ਵੀ ਜਿਹੜੀ ਹੈਗੀ ਹੈ ਨਾ ਇਸ ਵੇਲੇ ਭੂੰਦੜ ਸਾਹਿਬ ਭੂੰਦੜ ਸਾਹਿਬ ਦੀ ਸੋਚ ਉਹ ਇਹ ਕਹਿੰਦੀ ਵੀ ਭਾਈ ਆਪਾਂ ਸਾਰੇ ਇਕੱਠੇ ਹੋਈਏ। ਉਹਨਾਂ ਨੇ ਚਿੱਠੀ ਲਿਖੀ, ਕਿਸੇ ਦੇ ਨਾਂ ਦੇ ਉੱਤੇ ਚਿੱਠੀ ਨਹੀਂ ਲਿਖੀ। ਉਹਨਾਂ ਨੇ ਕਿਹਾ ਜੀ ਕਿ ਸਾਰੇ ਹੀ ਅਕਾਲੀ ਦਲ ਦੇ ਆਗੂਆਂ ਨੂੰ ਪੁਰਾਣੇ ਗਿਲੇ ਸ਼ਿਕਵੇ ਭੁਲਾ ਕੇ ਇੱਕ ਮੰਚ ਦੇ ਉੱਤੇ ਆਉਣਾ ਚਾਹੀਦਾ। ਉਹ ਕਹਿੰਦੇ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਦੇ ਲਈ ਸਾਨੂੰ ਸਭ ਨੂੰ ਰਲ ਮਿਲ ਕੇ ਹੰਭਲਾ ਮਾਰਨਾ ਚਾਹੀਦਾ। ਜੋ ਵੀ ਬੀਤੇ ਦੇ ਵਿੱਚ ਗੱਲਾਂ ਬਾਤਾਂ ਹੋਈਆਂ ਵੀ ਉਹਨੇ ਇਹਨੂੰ ਕੁਛ ਕਿਹਾ, ਉਹਨੇ ਇਹਨੂੰ ਕੁਛ ਕਿਹਾ, ਇਹਨਾਂ ਗੱਲਾਂ ਨੂੰ ਆਪਾਂ ਵਿਸਾਰ ਕੇ ਇੱਕ ਮੰਚ ਦੇ ਉੱਤੇ ਆਈਏ। ਉਹ ਕਹਿੰਦੇ ਜੀ ਸਮੇਂ ਦੀ ਇਹ ਇੱਕ ਬਹੁਤ ਵੱਡੀ ਜ਼ਰੂਰਤ ਹੈਗੀ ਆ। ਉਹਨਾਂ ਨੇ ਆਹ ਗੱਲ ਆਖੀ ਆ। ਸੋ ਗੱਲ ਅਸਲ ਦੇ ਵਿੱਚ ਇਹ ਆ ਵੀ ਇਸ ਮਸਲੇ ਦੇ ਉੱਤੇ ਤੇ ਹੁਣ ਚਰਚਾ ਚੱਲ ਪਈ ਆ, ਕਿਉਂਕਿ ਲੰਘੇ ਕੱਲ ਪੰਜ ਮੈਂਬਰੀ ਕਮੇਟੀ ਆ ਜਿਹੜੀ, ਉਹਨੇ ਇਹ ਗੱਲ ਕਹੀ ਆ ਵੀ ਤੁਸੀਂ ਭੂੰਦੜ ਸਾਹਿਬ ਬਹੁਤ ਸੀਨੀਅਰ ਹੋ, ਤੁਸੀਂ ਇੰਨੇ ਸੀਨੀਅਰ ਹੋ ਵੀ ਅਸੀਂ ਤੁਹਾਡਾ ਸਤਿਕਾਰ ਕਰਦੇ ਆ, ਅਸੀਂ ਸਾਰਿਆਂ ਨੇ ਤੁਹਾਡੇ ਕੋਲੋਂ ਕੁਝ ਨਾ ਕੁਝ ਸਿੱਖਿਆ ਹਮੇਸ਼ਾ, ਪਰ ਇਹ ਦੱਸੋ ਵੀ ਜੋ ਬੀਤੇ ਦੇ ਵਿੱਚ ਹੋਇਆ ਉਹਦੇ ਲਈ ਜ਼ਿੰਮੇਵਾਰ ਕੌਣ ਆ? ਜਿਹੜੇ ਪਾਸੇ ਤੁਸੀਂ ਖੜ ਕੇ ਸੋਚਦੇ ਹੋ ਵੀ ਭਾਈ ਆਪਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ, ਇਹ ਸੋਚੋ ਵੀ ਉਹਨਾਂ ਨੇ ਅਕਾਲੀ ਦਲ ਦਾ ਨੁਕਸਾਨ ਕਿਵੇਂ ਕੀਤਾ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਿਵੇਂ ਕੀਤੀ ਆ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਬੀਤੇ ਦੇ ਵੇਲੇ ਕੀ ਕੁਝ ਕੀਤਾ ਹੈਗਾ, ਉਹਨਾਂ ਦੀਆਂ ਜਿਹੜੀਆਂ ਕੀਤੀਆਂ ਕਰਨੀਆਂ ਉਹ ਦੱਸੋ ਜੀ ਤੁਸੀਂ ਕਿਹੜੇ ਪ੍ਰਸੰਗ ਦੇ ਵਿੱਚ ਲੈਂਦੇ ਹੋ। ਅਸੀਂ ਤਾਂ ਸਾਰੇ ਇਕਜੁੱਟ ਹਾਂ, ਅਸੀਂ ਇਸ ਵੇਲੇ ਚਾਹੁੰਦੇ ਜੀ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ, ਪਰ ਇਹ ਦੱਸੋ ਜੀ ਕਿ ਜਿਨ੍ਹਾਂ ਦੀਆਂ ਗੱਲਾਂ ਤੁਸੀਂ ਕਰਦੇ ਹੋ ਉਹ ਕਿਹੜੀ ਥਾਂ ਦੇ ਉੱਤੇ ਖੜੇ ਆ, ਉਹ ਕਿਸ ਤਰੀਕੇ ਦੇ ਨਾਲ ਗੱਲਾਂ ਬਾਤਾਂ ਸੋਚਦੇ ਆ। ਸੋ ਗੱਲ ਅਸਲ ਦੇ ਵਿੱਚ ਇਹ ਹੈ ਜੀ ਕਿ ਇਸ ਵੇਲੇ ਇਹ ਇਕੱਠੇ ਹੋਣ ਦੀ ਸੰਭਾਵਨਾ ਹੈ ਨਹੀਂ ਗੀ। ਫਿੱਕ ਇੰਨੀ ਪਈ ਆ, ਦੂਰੀਆਂ ਇੰਨੀਆਂ ਵਧੀਆਂ ਵੀ ਭਾਈ ਇਹਦੇ ਵਿੱਚ ਸੰਭਾਵਨਾ ਨਾਂ ਦੀ ਚੀਜ਼ ਹੀ ਕੋਈ ਨਹੀਂ ਵੀ ਇੱਕ ਮੰਚ ਦੇ ਉੱਤੇ ਆ ਜਾਣਗੇ। ਬਾਕੀ ਦੇਖਦੇ ਕੀ ਬਣਦਾ। ਫਿਲਹਾਲ ਤਾਂ ਗੱਲ ਇਹ ਵੀ ਇੱਕ ਦੂਜੇ ਦੇ ਪੈਰ ਮਿਲਣ ਦਾ ਸਿਲਸਿਲਾ ਜਾਰੀ ਹੈ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਭਾਜਪਾ ਨੇ ਕਹਿੰਦੇ ਨਗਰ ਨਿਗਮਾਂ ਦੇ ਆਗੂ ਵੀ ਐਲਾਨ ਦਿੱਤੇ ਨੇ।
ਹਾਂ ਬਿਲਕੁਲ ਜੀ, ਭਾਜਪਾ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਨਗਰ ਨਿਗਮ ਹੋਵੇ ਜਾਂ ਪੰਚਾਇਤੀ ਪੱਧਰ ਤੇ ਹੋਵੇ ਜਾਂ ਕੋਈ ਹੋਰ ਹੋਵੇ, ਹਰ ਥਾਂ ਦੇ ਉੱਤੇ ਸਾਡੀਆਂ ਇਕਾਈਆਂ ਮਜ਼ਬੂਤ ਰਹਿਣੀਆਂ ਚਾਹੀਦੀਆਂ। ਆ ਜਿਹੜੀਆਂ ਪਿੱਛੇ ਜਿਹੇ ਨਗਰ ਨਿਗਮ ਦੀਆਂ ਚੋਣਾਂ ਹੋਈਆਂ ਸੀ, ਉਹਦੇ ਵਿੱਚ ਭਾਜਪਾ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਕੋਈ ਬਹੁਤ ਜ਼ਬਰਦਸਤ ਸਫਲਤਾ ਨਹੀਂ ਸੀ ਮਿਲੀ। ਹੁਣ ਇਹ ਚਾਹੁੰਦੇ ਜੀ ਕਿ ਅਸੀਂ ਇਸ ਗੱਲ ਤੋਂ ਸਬਕ ਲਈਏ, ਹੁਣ ਇਹ ਚਾਹੁੰਦੇ ਵੀ ਅਸੀਂ ਇਸ ਗੱਲ ਤੋਂ ਉੱਤੇ ਉੱਠ ਕੇ ਕੁਝ ਨਾ ਕੁਝ ਸਿੱਖ ਕੇ ਜਾਈਏ। ਇਸ ਕਰਕੇ ਇਹਨਾਂ ਨੇ ਫਗਵਾੜੇ, ਲੁਧਿਆਣੇ, jalandhar, ਪਟਿਆਲਾ ਤੇ ਮੋਹਾਲੀ ਵੱਲ ਇਹਨਾਂ ਪੰਜਾਂ ਛੇ ਥਾਵਾਂ ਦੇ ਉੱਤੇ ਆਪਣੇ ਨੇਤਾ ਤੇ ਉਪ ਨੇਤਾ ਜਿਹੜੇ ਆ ਉਹਨਾਂ ਨੂੰ ਚੁਣਿਆ।
ਕਿਉਂਕਿ ਮਤਲਬ ਇਹ ਹੈ ਵੀ ਜਿਵੇਂ ਇੱਕ ਤਾਂ ਹੁੰਦੇ ਇੰਚਾਰਜ, ਇੱਕ ਹੁੰਦੇ ਕੋ ਇੰਚਾਰਜ, ਇਹ ਲਾ ਦਿੱਤੇ ਆ। ਸੋ ਬੀਜੇਪੀ ਇਹ ਗੱਲ ਕਹਿੰਦੀ ਹੈ ਵੀ ਭਾਈ ਅਸੀਂ Punjab ਦੇ ਵਿੱਚ ਆਪਣੀ ਸਰਕਾਰ ਬਣਾਵਾਂਗੇ ਆਉਂਦੇ ਸਮੇਂ ਦੇ ਵਿੱਚ, ਲੋਕ ਸਾਨੂੰ ਬਹੁਤ ਮੁਹੱਬਤ ਕਰਦੇ ਆ, ਸਾਡੇ ਨਾਲ ਜੁੜਨ ਵਾਸਤੇ ਤਿਆਰ ਬਰ ਤਿਆਰ ਆ। ਇਸ ਕਰਕੇ ਉਹ ਕਹਿੰਦੇ ਜੀ ਕਿ ਸਾਨੂੰ ਕੋਈ ਰੋਕ ਟੋਕ ਹੈ ਨਹੀਂ, ਅਸੀਂ ਲਗਾਤਾਰ ਅੱਗੇ ਤੋਂ ਅੱਗੇ ਵਧਾਂਗੇ। ਦੂਜੇ ਪਾਸੇ ਬਾਕੀ ਪਾਰਟੀਆਂ ਇਹ ਗੱਲ ਕਹਿਣਗੀਆਂ ਵੀ ਭਾਈ ਬੀਜੇਪੀ ਨੇ ਕਿਸਾਨੀ ਦਾ ਨੁਕਸਾਨ ਬਹੁਤ ਕੀਤਾ ਤੇ ਇਸ ਕਰਕੇ ਭਾਈ ਇਹਨਾਂ ਨਾਲ ਵੱਟਿਆ ਕੁਝ ਨਹੀਂ ਜਾਣਾ। ਇਹ ਸਮਾਂ ਦੱਸੂਗਾ ਭਾਈ ਕਿਹਦਾ ਕੀ ਕੀ ਵੱਟਿਆ ਜਾਂਦਾ, ਪਰ ਫਿਲਹਾਲ ਗੱਲ ਸਿਰਫ ਇੰਨੀ ਆ ਵੀ ਇਸ ਵੇਲੇ ਦੀਆਂ ਕੋਸ਼ਿਸ਼ਾਂ ਜ਼ੋਰਾਂ ਦੇ ਉੱਤੇ ਆ, ਵੇਹਨੇ ਵੀ ਭਾਈ ਬਣਦਾ ਕੀ ਹੈ ਜੀ।
ਜੀ ਤੇ ਟਹਿਣਾ ਸਾਹਿਬ, ਉਧਰ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਕੇਂਦਰੀ ਮੰਤਰੀ ਪ੍ਰਹਿਲਾਦ ਜੋਸ਼ੀ ਹੋਰਾਂ ਨੂੰ ਮਿਲੇ ਨੇ ਜੀ, ਕੀ ਗੱਲਬਾਤ ਹੋਈ ਆਪਸ 'ਚ?
ਦੇਖੋ ਜੀ, ਪ੍ਰਹਲਾਦ ਜੋਸ਼ੀ ਹੈ ਜਿਹੜੇ ਤੇ ਕੁਝ ਕੁ ਹੋਰ ਜਿਹੜੇ ਉਹ ਇਸ ਵੇਲੇ ਨੇਤਾ ਕੇਂਦਰ ਦੇ, ਉਹ Punjab ਦੇ ਬਾਰੇ ਕਹਿੰਦੇ ਜੀ ਇਹ ਸੋਚ ਰੱਖਦੇ ਆ ਵੀ ਭਾਈ ਪੈਸੇ ਹਾਲੇ ਦਿੱਤੇ ਨਾ ਜਾਣ, ਪਰ Punjab ਨੂੰ ਪੈਸਾ ਛੇਤੀ ਜਾਰੀ ਹੋਣਾ ਚਾਹੀਦਾ, ਗੱਲ ਇਹ ਵੀ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ Punjab ਦਾ ਆਰ ਡੀ ਐਫ ਪੈਸਾ ਜਿਹੜਾ ਪੇਂਡੂ ਗ੍ਰਾਮੀਣ ਵਿਕਾਸ ਦੇ ਲਈ ਜਿਹੜਾ ਪੈਸਾ ਕਹਿੰਦੇ ਵੀ ਉਹ ਜਿਹੜਾ ਰੁਕਿਆ ਹੋਇਆ ਲੰਮੇ ਸਮੇਂ ਤੋਂ, ਉਸ ਪੈਸੇ ਨੂੰ ਛੇਤੀ ਤੋਂ ਛੇਤੀ ਜਾਰੀ ਕਰਨਾ ਸਮੇਂ ਦੀ ਲੋੜ ਆ। Punjab ਦੇ ਮੁੱਖ ਮੰਤਰੀ ਤੇ Punjab ਦੇ ਕਈ ਹੋਰ ਨੇਤਾਵਾਂ ਨੇ ਸਮੇਂ-ਸਮੇਂ ਤੇ ਕੇਂਦਰ ਦੇ ਮੂਹਰੇ ਇਸ ਗੱਲ ਦੀ ਬੇਨਤੀ ਕੀਤੀ ਆ ਵੀ ਸਾਡੇ ਭਾਈ ਪੈਸੇ ਜਾਰੀ ਕਰੋ, ਸਾਡੇ ਪੈਸੇ ਜਾਰੀ ਕਰੋ, ਸਾਡੇ ਪੈਸੇ ਕਿਉਂ ਨਹੀਂ ਜਾਰੀ ਕਰਦੇ? ਤੇ ਪਰ ਉਹ ਪੈਸੇ ਜਾਰੀ ਹੋ ਨਹੀਂ ਰਹੇ। ਤੇ ਹੁਣ ਇਹ ਪੈਸੇ ਜਾਰੀ ਕਰਵਾਉਣ ਦੇ ਲਈ ਭਗਵੰਤ ਮਾਨ Punjab ਦੇ ਮੁੱਖ ਮੰਤਰੀ ਜਿਹੜੇ ਪ੍ਰਹਲਾਦ ਜੋਸ਼ੀ ਕੇਂਦਰੀ ਮੰਤਰੀ ਉਹ ਦਿੱਲੀ 'ਚ ਮਿਲ ਕੇ ਆਏ ਆ। ਉਹਨਾਂ ਨੂੰ ਇਹ ਗੱਲ ਕਹੀ ਆ ਵੀ ਇਹ ਉਹ ਪੈਸੇ ਆ, ਮੇਰਾ ਖਿਆਲ ਵੀ ਇਹ ਸੱਤ ਹਜ਼ਾਰ ਕਰੋੜ ਦੇ ਕਰੀਬ ਕਰੀਬ ਆ। ਉਹ ਕਹਿੰਦੇ ਵੀ ਤੁਸੀਂ ਸਾਡਾ ਪੈਸਾ ਜਾਰੀ ਕਰੋ, ਭਾਵੇਂ ਕਿਸ਼ਤਾਂ ਦੇ ਵਿੱਚ ਦੇ ਦਿਓ, ਪਰ ਸਾਨੂੰ ਸਾਡਾ ਪੈਸਾ ਦੇ ਜਿਹੜਾ ਕਿ ਸਾਡਾ ਬਣਦਾ, ਜਿਹੜਾ ਕਿ ਸਾਡੇ ਹਿੱਸੇ ਦਾ, ਅਸੀਂ ਕੋਈ ਭੀਖ ਨਹੀਂ ਮੰਗਦੇ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਜੇਕਰ ਇਹ ਪੈਸਾ ਮਿਲ ਜਾਂਦਾ ਅਸੀਂ Punjab ਦੇ ਪਿੰਡਾਂ ਦੀਆਂ ਸੜਕਾਂ ਦਾ ਕੰਮ ਸਵਾਰ ਦਿਆਂਗੇ, Punjab ਦੇ ਪੇਂਡੂ ਖੇਤਰ ਦਾ ਕੋਈ ਸਵਾਰਾਂਗੇ। ਉਹ ਕਹਿੰਦੇ ਵੀ ਬਹੁਤ ਜ਼ਰੂਰਤ ਹੈ ਇਸ ਵੇਲੇ ਪੈਸੇ ਦੀ। ਹੁਣ ਵੇਖਦੇ ਹਾਂ ਭਾਈ ਪ੍ਰਹਲਾਦ ਜੋਸ਼ੀ ਸਾਹਿਬ ਕਦੋਂ ਕੁ ਪੈਸੇ ਜਾਰੀ ਕਰਦੇ ਜਾਂ ਕਰਵਾਉਂਦੇ ਆ।
ਜੀ ਬਿਲਕੁਲ। ਟਹਿਣਾ ਸਾਹਿਬ, ludhiana ਦੀ ਜ਼ਿਮਨੀ ਚੋਣ ਦੀ ਗੱਲ ਕਰਦੇ ਹਾਂ ਜੀ। ਇਹ ਜ਼ਿਮਨੀ ਚੋਣ ਬਹੁਤ ਹੀ ਖਾਸ ਹੋਣ ਵਾਲੀ ਹੈ ਕਿਉਂਕਿ ਇਹ ਜ਼ਿਮਨੀ ਚੋਣ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਤੇ ਭਾਜਪਾ ਦੀ ਅਸਲ ਪਰਖ ਕਰਵਾਊਗੀ ਜੀ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ ਜੀ, ਗੱਲ ਇਹ ਹੈ ਜੀ ਕਿ ਇਹ ਤੁਸੀਂ ਦੇਖਿਓ ਆਉਂਦੇ ਸਮੇਂ ਦੇ ਵਿੱਚ ਪਰਖਾਂ ਦੀਆਂ ਗੱਲਾਂ ਹੋਣੀਆਂ, ਬਹੁਤ ਵੱਡੇ ਪੱਧਰ ਦੇ ਉੱਤੇ ਰੌਲੇ ਪੈਣੇ ਆ, ਕਿਉਂਕਿ ਆਹ ਜਿਹੜਾ ਹੁਣ ਜਦੋਂ ਬਜਟ ਸੈਸ਼ਨ ਮੁੱਕ ਗਿਆ ਤੇ ਉਸ ਤੋਂ ਬਾਅਦ ਤਾਂ ਭਾਈ ਗੱਲਾਂ ਇੱਧਰਲੇ ਪਾਸੇ ਨੂੰ ਜਾ ਤੁਰਨੀਆਂ ਵੀ ਭਾਈ ludhiana ਅਸੀਂ ਜਿੱਤਾਂਗੇ, ludhiana ਅਸੀਂ ਜਿੱਤਾਂਗੇ, ludhiana ਅਸੀਂ ਜਿੱਤਾਂਗੇ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹੋਣੀਆਂ। ਪਰ ਗੱਲ ਅਸਲ ਦੇ ਵਿੱਚ ਇਹ ਆ ਵੀ ludhiana ਜਿੱਤਾਂਗੇ, ludhiana ਜਿੱਤਾਂਗੇ ਕਰਦੇ ਕਰਦੇ ਕਈ ਹੋਰ ਹਾਰ ਜਾਣੇ ਆ, ਕਈ ਹੋਰ ਹਾਰਨ ਤੋਂ ਬਿਨਾਂ ਹੋਰ ਕੁਝ ਨਹੀਂ ਹੋਣਾਗਾ। ਕਿਉਂਕਿ ਬੀਜੇਪੀ ਇਹ ਗੱਲ ਕਹਿੰਦੀ ਵੀ ਸ਼ਹਿਰੀ ਖੇਤਰ ਦੀ ਚੋਣ ਆ, ਇਹ ਜਿਹੜੀ ਜ਼ਿਮਨੀ ਚੋਣ ਉਹ ਸਾਡੀ ਝੋਲੀ ਦੇ ਵਿੱਚ ਪੈ ਜਾਣੀ ਆ, ਕਿਉਂਕਿ ਸ਼ਹਿਰੀ ਵੋਟਰ ਸਾਡੀ ਹੁੰਦੀ ਆ, ਇਹ ਵਪਾਰੀਆਂ ਦੀ, ਦੁਕਾਨਦਾਰਾਂ ਦੀ ਵੋਟ ਆ।
ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਆ ਵੀ ਸਾਡੇ ਜਿਹੜੇ ਵਿਧਾਇਕ ਦੀ ਮੌਤ ਹੋਈ ਸੀ ਗੁਰਪ੍ਰੀਤ ਗੋਗੀ ਦੀ, ਤੇ ਇਹ ਸਾਡੀ ਹੀ ਸੀਟ ਰਹਿਣੀ ਆ, ਤੇ ਅਸੀਂ ਸੰਜੀਵ ਅਰੋੜਾ ਨੂੰ ਉਮੀਦਵਾਰ ਬਣਾਇਆ ਤੇ ਉਹਨਾਂ ਨੂੰ ਅਸੀਂ ਪਹਿਲਾਂ ਹੀ ਮੰਤਰੀ ਬਣਾ ਲੈਣਾ ਤੇ ਲੋਕਾਂ ਤੱਕ ਇਹ ਗੱਲ ਕਵਾਂਗੇ ਵੀ ਮੰਤਰੀ ਅਸੀਂ ਬਣਾਤਾ, ਵਿਧਾਇਕ ਹੁਣ ਤੁਸੀਂ ਬਣਾ ਦਿਓ। ਉਹਨਾਂ ਦੀ ਇੱਛਾ ਇਹ ਹੈ ਵੀ ਭਾਈ ਅਸੀਂ ਇਹਦੀ ਜਿੱਤ ਨੂੰ ਹਾਸਲ ਕਰ ਲਈਏ। ਜਿਹੜੀ ਕਾਂਗਰਸ ਆ ਉਹ ਇਹ ਗੱਲ ਕਹਿੰਦੀ ਵੀ ਭਾਈ ਬੀਜੇਪੀ ਨੂੰ ਤੇ ਆਮ ਆਦਮੀ ਪਾਰਟੀ ਨੂੰ ਲੋਕ ਦੇਖ ਕੇ ਰਾਜ਼ੀ ਨਹੀਂ, ਇੱਕ ਸੱਤਾ ਦੇ ਵਿੱਚ ਕੇਂਦਰ ਦੇ ਵਿੱਚ ਹੈ, ਇੱਕ Punjab ਦੇ ਵਿੱਚ ਹੈ, ਤੇ ਦੋਵੇਂ ਪਾਰਟੀਆਂ ਇੱਕੋ ਜਿਹੀਆਂ। ਇਸ ਹਾਲਾਤ ਦੇ ਵਿੱਚ ਅਕਾਲੀ ਦਲ ਚੁੱਪ ਗੜੁੱਪ ਜੇ ਆ। ਉੱਦਾਂ ਅਕਾਲੀ ਦਲ ਨੇ ਕਈ ਮਹੀਨੇ ਪਹਿਲਾਂ ਇਹ ਗੱਲ ਕਹੀ ਸੀ ਕਿ ਭਾਈ ਅਸੀਂ ਚੋਣ ਲੜਾਂਗੇ। ਇੱਥੇ ਫਿਰ ਉਹਨਾਂ ਦੇ ਕੋਲ ਬੰਦਾ ਕਿਹੜਾ ਹੋਊਗਾ, ਸਵਾਲ ਇਹ ਆ। ਉੱਦਾਂ ਮੈਨੂੰ ਲੱਗਦਾ ਵੀ ਕਾਂਗਰਸ ਦੇ ਵੱਲੋਂ Bharat ਭੂਸ਼ਣ ਆਸ਼ੂ ਹੋਣਗੇ, ਬੀਜੇਪੀ ਦੇ ਵੱਲੋਂ ਕਹਿੰਦੇ ਆ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਜਾਂ ਕੋਈ ਹੋਰ ਹੋਊਗਾ। ਆਮ ਆਦਮੀ ਪਾਰਟੀ ਨੇ ਆਪਦਾ ਬੰਦਾ ਸੰਜੀਵ ਅਰੋੜਾ ਐਲਾਨ ਦਿੱਤਾ, ਰਾਜ ਸਭਾ ਦਾ ਮੈਂਬਰ ਆ, ਤੇ ਅਕਾਲੀ ਦਲ ਚੁੱਪ ਆ। ਛੋਟੇ ਵੱਡੇ ਹੋਰ ਵੀ ਗਰੁੱਪ ਆ ਜਾਣਗੇ, ਘੱਟੋ ਘੱਟ ਵੀਹ ਬਾਈ ਉਮੀਦਵਾਰ ਤਾਂ ਇੱਥੋਂ ਹੋਣਗੇ, ਪਰ ਹਾਲੇ ਤੱਕ ਇੱਥੋਂ ਦੀਆਂ ਚੋਣਾਂ ਦਾ ਰਸਮੀ ਐਲਾਨ ਨਹੀਂ ਹੋਇਆ ਵੀ ਕਿੰਨੀ ਤਰੀਕ ਨੂੰ ਚੋਣਾਂ ਹੋਣੀਆਂ। ਪਰ ਇਹ ਆ ਵੀ ਤਿਆਰੀਆਂ ਇਉਂ ਚੱਲਦੀਆਂ ਵੀ ਜਿਵੇਂ ਜੇ ਇਹ ਸੀਟ ਨਾ ਜਿੱਤੀ ਤੇ ਫਿਰ ਭਾਈ Punjab ਦੀ ਰਾਜਨੀਤੀ ਦੇ ਵਿੱਚ ਕੋਈ ਯੋਗਦਾਨ ਰਹਿ ਹੀ ਨਹੀਂ ਜਾਣਾ ਜੀ।
ਜੀ, ਲੱਗ ਤਾਂ ਇਹੀ ਰਿਹਾ ਟਹਿਣਾ ਸਾਹਿਬ। ਖੈਰ, ਉਧਰ ਅਮਿਤ ਸ਼ਾਹ ਹੋਰਾਂ ਦੇ ਵੱਲੋਂ ਕਹਿੰਦੇ ਇਮੀਗ੍ਰੇਸ਼ਨ ਸੁਧਾਰ ਬਿੱਲ ਪੇਸ਼ ਕੀਤਾ ਗਿਆ ਹੈ ਜੀ, ਕੀ ਸੁਧਾਰ ਕੀਤਾ ਇਸ ਬਿੱਲ ਦੇ ਵਿੱਚ?
ਦੇਖੋ ਜੀ, ਇਹ ਅਮਿਤ ਸ਼ਾਹ Bharat ਦੇ ਗ੍ਰਹਿ ਮੰਤਰੀ ਦੇ ਵੱਲੋਂ ਬਿੱਲ ਪੇਸ਼ ਕਰਵਾਇਆ ਗਿਆ ਤੇ ਪਾਸ ਕਰਵਾਇਆ ਗਿਆ। ਇਹ ਬਿੱਲ ਇਹ ਹੈ ਜੀ ਕਿ ਉਹ ਕਹਿੰਦੇ ਵੀ Bharat ਕੋਈ ਧਰਮਸ਼ਾਲਾ ਨਹੀਂ ਆ ਜਿਹੜਾ ਮਰਜ਼ੀ ਇਹਦੇ ਵਿੱਚ ਆ ਕੇ ਰਹਿ ਲੇ। ਉਹ ਕਹਿੰਦੇ ਵੀ Bharat ਦੇ ਵਿੱਚੋਂ ਰੋਹਿੰਗਿਆ ਸ਼ਰਨਾਰਥੀ ਜਾਂ ਬੰਗਲਾਦੇਸ਼ੀ ਆ ਜਿਹੜੇ, ਤੇ ਇਹਨਾਂ ਦੇ ਉੱਤੇ ਸਖਤੀ ਕੀਤੀ ਜਾਊਗੀ। Bharat ਦੇ ਵਿੱਚ ਜਦੋਂ ਮਰਜ਼ੀ ਆ ਜਾਓ, ਜਦੋਂ ਮਰਜ਼ੀ ਚਲੇ ਜਾਓ, ਇਹ ਕੁਝ ਨਹੀਂ ਹੋਊਗਾ ਆਉਂਦੇ ਸਮੇਂ ਦੇ ਵਿੱਚ। ਉਹ ਕਹਿੰਦੇ ਵੀ ਇਹਨਾਂ ਗੱਲਾਂ ਦੇ ਉੱਤੇ ਅਸੀਂ ਬੇਹੱਦ ਸਖਤੀ ਵਰਤਣ ਜਾ ਰਹੇ ਹਾਂ। ਹੁਣ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਉਹਦੇ ਦੂਰ ਰਸੀ ਨਤੀਜੇ ਕੀ ਨਿਕਲਣਗੇ, ਇਹਦੇ ਵੱਲ ਸਭ ਦਾ ਧਿਆਨ ਟਿਕਿਆ ਰਹਿਣਾ ਵੀ ਭਾਈ ਕੀ ਬਣਦਾ ਦੂਰ ਰਸੀ ਨਤੀਜਿਆਂ ਦੇ ਰੂਪ ਦੇ ਵਿੱਚ। ਪਰ ਹਾਂ, ਇੰਨੀ ਗੱਲ ਜ਼ਰੂਰ ਆ ਬਈ ਉਹਨਾਂ ਨੇ ਜਿਹੜਾ ਬਿੱਲ ਪਾਸ ਕਰਵਾਇਆ ਇਹ ਹੁਣ ਰਾਜ ਸਭਾ 'ਚ ਜਾਊਗਾ, ਕਿਉਂਕਿ ਉੱਥੇ ਵੀ ਪੂਰੇ ਇਹਨਾਂ ਦੇ ਕੋਲੇ ਗਿਣਤੀ ਹੈਗੀ, ਉੱਥੇ ਵੀ ਪਾਸ ਹੋ ਜਾਣਾ ਤੇ ਫਿਰ ਭਾਈ ਇਹਨੇ ਕਾਨੂੰਨ ਬਣ ਜਾਣਾ। ਇਹਦੇ ਤਹਿਤ Bharat ਦੇ ਵਿੱਚ ਐਂਟਰ ਕਰਨ ਵਾਲੇ, ਇਹਦੇ ਤਹਿਤ Bharat ਦੇ ਵਿੱਚ ਦਾਖਲ ਹੋਣ ਵਾਲੇ ਹਰ ਵਿਅਕਤੀ ਦਾ ਵੇਰਵਾ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਕੋਲੇ ਹੋਇਆ ਕਰੂਗਾ। ਉਹ ਕਿੰਨੀ ਦੇਰ ਲਈ ਆਇਆ, ਉਹਨੇ ਕਿੱਥੇ ਰਹਿਣਾ, ਉਹ ਕਿੱਥੋਂ ਆਇਆ, ਉਹਦਾ ਮਕਸਦ ਕੀ ਆ, ਉਹਦਾ ਪਿਛੋਕੜ ਕੀ ਆ, ਉਹਦੀ ਵਾਪਸੀ ਕਾਹਦਾ। ਉਹ ਕਹਿੰਦੇ ਵੀ ਅਸੀਂ ਕੱਲੀ ਕੱਲੀ ਗੱਲ ਦੀ ਇਹ ਜਾਣਕਾਰੀ ਹਾਸਲ ਕਰਕੇ ਰੱਖਿਆ ਕਰਾਂਗੇ। ਉਹ ਕਹਿੰਦੇ ਵੀ Bharat ਕੋਈ ਧਰਮਸ਼ਾਲਾ ਨਹੀਂ ਆ ਵੀ ਜਿਹੜਾ ਮਰਜ਼ੀ ਆਇਆ ਤੇ ਇੱਥੇ ਰਹਿਣ ਲੱਗ ਪਿਆ।
ਜੀ ਟਹਿਣਾ ਸਾਹਿਬ, ਉਧਰ ਬਰਨਾਲੇ ਤੋਂ ਖਬਰ ਆ ਰਹੀ ਹੈ ਜੀ, ਬਰਨਾਲੇ ਦੇ ਵਿੱਚ ਦਸ ਟਰੱਕਾਂ ਦੀ ਭੰਨਤੋੜ ਕੀਤੀ ਗਈ ਹੈ ਤੇ ਅੱਠ ਜਣੇ ਜ਼ਖਮੀ ਹੋ ਗਏ ਨੇ ਜੀ, ਕੀ ਮਾਮਲਾ ਹੈ ਪੂਰਾ?
ਦੇਖੋ ਜੀ, ਗੱਲ ਇਹ ਆ ਵੀ ਬਰਨਾਲੇ ਦੇ ਵਿੱਚ ਜਿਹੜਾ ਹੈਗਾ ਕਸਬਾ ਧਨੌਲਾ, ਇਹ ਉੱਥੋਂ ਦੀ ਖਬਰ ਪ੍ਰਾਪਤ ਹੋਈ ਹੈ ਜੀ। ਉੱਥੋਂ ਦੀ ਖਬਰ ਦੇ ਵਿੱਚੋਂ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਆ। ਅਸਲ ਦੇ ਵਿੱਚ ਇੱਥੇ ਵੀ ਦੋ ਧੜਿਆਂ ਦੀ ਆਪਸ ਦੇ ਵਿੱਚ ਲਾਗਤਬਾਜ਼ੀ ਆ, ਰੰਜਿਸ਼ ਆ, ਉਹਦੇ ਕਰਕੇ ਸਾਰਾ ਕਾਂਡ ਵਾਪਰਿਆ। ਤੇ ਪਤਾ ਇਹ ਲੱਗਾ ਜੀ ਕਿ ਇੱਕ ਧਿਰ ਆ, ਉਹਦੇ ਕੋਲੇ ਗੋਦਾਮ ਤੋਂ ਲੈ ਕੇ ਰੇਲ ਗੱਡੀ ਤੱਕ ਮਾਲ ਪਹੁੰਚਾਉਣ ਦੇ ਲਈ ਟੈਂਡਰ ਹੈਗਾ, ਦੂਜੀ ਧਿਰ ਇਹਨਾਂ ਦੇ ਉੱਤੇ ਲੱਗਦੀ ਆ ਜਾਂ ਪਤਾ ਨਹੀਂ ਇਹਨਾਂ ਦਾ ਆਪਸ ਦੇ ਵਿੱਚ ਕੀ ਰੌਲਾ। ਸੋ ਇੱਕ ਧਿਰ ਦੇ ਵੱਲੋਂ ਦੂਜੀ ਧਿਰ ਦੇ ਉੱਤੇ ਹਮਲਾ ਕੀਤਾ ਗਿਆ, ਅੱਠ ਦਸ ਟਰੱਕ ਭੰਨ ਦਿੱਤੇ ਗਏ ਆ ਤੇ ਮਾਮਲਾ ਇਹ ਪੁਲਿਸ ਕੋਲੇ ਚਲਾ ਗਿਆ। ਹੁਣ ਪੁਲਿਸ ਵੇਖਦੇ ਵੀ ਕੀ ਕਾਰਵਾਈ ਕਰਦੀ ਹੈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਕਹਿੰਦੇ ਇਕੱਤੀ ਕਰੋੜ ਦੀ ਹੈਰੋਇਨ ਫੜੀ ਗਈ ਹੈ ਜੀ, ਸੱਤ ਜਣੇ ਗ੍ਰਿਫਤਾਰ ਹੋਏ ਨੇ, ਇਹ ਕਿੱਥੋਂ ਦੀ ਖਬਰ ਹੈ?
ਇਹ ਜੀ amritsar ਦੀ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਅਸੀਂ ਇਕੱਤੀ ਕਰੋੜ ਰੁਪਏ ਦੀ ਹੈਰੋਇਨ ਗ੍ਰਿਫਤਾਰ ਬਰਾਮਦ ਕੀਤੀ ਆ ਤੇ ਸੱਤ ਬੰਦੇ ਗ੍ਰਿਫਤਾਰ ਕੀਤੇ ਆ। ਤੇ ਪੁਲਿਸ ਦੇ ਵੱਲੋਂ ਪੇਸ਼ ਕੀਤੇ ਦਾਅਵੇ ਦੇ ਮੁਤਾਬਕ ਉਹ ਕਹਿੰਦੇ ਜੀ ਕਿ ਇਹ ਜਿਹੜੀ ਹੈਰੋਇਨ ਆ, ਇਹਦੀ ਮਾਰਕੀਟ ਦੇ ਵਿੱਚ ਕੀਮਤ ਬਹੁਤ ਵੱਡੀ ਆ। ਉਹ ਕਹਿੰਦੇ ਵੀ ਅਸੀਂ ਇਹ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਆ ਤੇ ਬਈ ਇਹਨੂੰ ਹਾਸਲ ਕਰਨ ਦੇ ਲਈ ਅਸੀਂ ਬੜੀ ਮਿਹਨਤ ਕੀਤੀ ਆ, ਕਿਉਂਕਿ ਉਹ ਕਹਿੰਦੇ ਜੀ Punjab ਨੂੰ ਅਸੀਂ ਨਸ਼ਾ ਮੁਕਤ ਕਰਨ ਦੇ ਵੱਲ ਹਰ ਰੋਜ਼ ਯੋਗਦਾਨ ਪਾ ਰਹੇ ਆ, ਹਰ ਰੋਜ਼ ਕੋਸ਼ਿਸ਼ਾਂ ਕਰ ਰਹੇ ਆ। ਤੇ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਗਿਆ ਵੀ ਭਾਈ ਕੋਈ ਵੀ ਬੰਦਾ ਨਸ਼ਾ ਕਰਦਾ ਜਾਂ ਵੇਚਦਾ, ਉਹਨੂੰ ਕਰਨ ਵਾਲੇ ਨੂੰ ਸੁਧਾਰਨ ਦੇ ਲਈ ਤੇ ਵੇਚਣ ਵਾਲੇ ਨੂੰ ਅੰਦਰ ਕਰਨ ਦੇ ਲਈ ਅਸੀਂ ਯਤਨਸ਼ੀਲ ਆ। ਸੋ ਉਹਨਾਂ ਨੇ ਕਿਹਾ ਜੀ ਕਿ ਇਹ ਜਿਹੜੀ ਖੇਪ ਬਰਾਮਦ ਕੀਤੀ ਆ, ਇਹ ਪਤਾ ਨਹੀਂ Punjab ਦੇ ਕਿਹੜੇ-ਕਿਹੜੇ ਹਿੱਸੇ ਦੇ ਵਿੱਚ ਸਪਲਾਈ ਹੋਣੀ ਸੀ ਤੇ ਉਸ ਤੋਂ ਬਾਅਦ ਭਾਈ ਮਾੜਾ ਹਾਲ ਹੋਣਾ ਸੀ। ਇਸ ਕਰਕੇ ਉਹਨਾਂ ਨੇ ਗੱਲ ਕਹੀ ਹੈ ਕਿ ਇਸ ਤਰੀਕੇ ਦੇ ਯਤਨ ਅਸੀਂ ਕਰਦੇ ਰਵਾਂਗੇ। ਵੈਸੇ ਵੀ ਆਪਾਂ ਜਾਣਦੇ ਹਾਂ ਕਿ ਨਸ਼ਾ ਤਸਕਰ ਫੜਾਂਗੇ, ਨਸ਼ਾ ਤਸਕਰ ਫੜ ਰਹੇ ਹਾਂ, ਨਸ਼ਾ ਤਸਕਰ ਆਹ ਕਰ ਦਿਆਂਗੇ। ਫਿਲਹਾਲ ਤਾਂ ਆਹ ਚੱਲ ਰਿਹਾ। ਕਈ ਲੋਕ ਇਹ ਗੱਲ ਕਹਿੰਦੇ ਵੀ ਹਾਂ ਇਹ ਸਾਰਾ ਕੁਝ ਠੀਕ ਆ, ਤੇ ਵਿੱਚ ਹੀ ਓਵਰਡੋਜ਼ ਦੇ ਕਰਕੇ ਵੀ ਮੌਤਾਂ ਹੋਈ ਜਾਂਦੀਆਂ। ਇੱਕ ਪਾਸੇ ਤਸਕਰ ਫੜੇ ਜਾ ਰਹੇ, ਦੂਜੇ ਪਾਸੇ ਓਵਰਡੋਜ਼ ਦੇ ਕਰਕੇ ਮੌਤਾਂ, ਆਹ ਕੁਝ ਲਗਾਤਾਰ ਚੱਲੀ ਜਾਂਦਾ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ Punjab ਦੇ ਮੌਸਮ ਦਾ ਕੀ ਹਾਲ ਚਾਲ ਹੈ ਜੀ, ਕਿਵੇਂ ਚੱਲ ਰਿਹਾ ਸਭ?
ਦੇਖੋ, Punjab ਦਾ ਮੌਸਮ ਤਾਂ ਲਗਾਤਾਰ ਗਰਮ ਹੋ ਗਿਆ ਜੀ। ਲੰਘੇ ਕੱਲ੍ਹ ਤਾਂ ਛੱਤੀ ਸੈਂਤੀ ਡਿਗਰੀ ਤੱਕ ਟੈਂਪਰੇਚਰ ਸੀ Punjab ਦਾ। Punjab ਦੇ ਵਿੱਚ ਗਰਮੀ ਐਤਕੀ ਬੇਹੱਦ ਪੈਣੀ ਆ। ਉਧਰ ਮੈਂ ਰਾਜਸਥਾਨ ਦੀ ਰਿਪੋਰਟ ਪੜ੍ਹੀ, ਉਹਦੇ ਵਿੱਚ ਪਤਾ ਲੱਗਾ ਜੀ ਕਿ ਰਾਜਸਥਾਨ ਦੇ ਵਿੱਚ ਚਾਲੀ ਡਿਗਰੀ ਤੋਂ ਟੈਂਪਰੇਚਰ ਪਾਰ ਹੋ ਗਿਆ। ਜੇ ਮਾਰਚ ਦੇ ਇਹਨਾਂ ਦਿਨਾਂ ਦੇ ਵਿੱਚ ਚਾਲੀ ਡਿਗਰੀ ਨੂੰ ਟੈਂਪਰੇਚਰ ਹੋ ਗਿਆ, ਤੁਸੀਂ ਇਹ ਦੇਖੋ ਵੀ ਹਾਲੇ ਅਪ੍ਰੈਲ, ਮਈ, ਜੂਨ ਤਿੰਨ ਚਾਰ ਮਹੀਨੇ ਜਿਹੜੇ ਉਹ ਪਏ ਆ, ਉਦੋਂ ਫਿਰ ਟੈਂਪਰੇਚਰ ਕਿਵੇਂ ਹੋਊਗਾ? ਸੋ ਗੱਲ ਇਹ ਜੀ ਕਿ ਐਤਕੀ Punjab ਦੇ ਵਿੱਚ ਗਰਮੀ ਬੇਹੱਦ ਪੈਣੀ ਆ, Punjab ਦੇ ਵਿੱਚ ਆਮ ਨਾਲੋਂ ਵੱਧ ਗਰਮੀ ਪੈਣੀ ਆ ਤੇ Punjab ਦੇ ਲੋਕ ਇਸ ਗੱਲ ਦੇ ਲਈ ਮਾਨਸਿਕ ਤੌਰ ਦੇ ਉੱਤੇ ਪੂਰੇ ਪੂਰੇ ਤਿਆਰ ਬਰ ਤਿਆਰ ਰਹਿਣ। ਹੁਣ ਮੈਨੂੰ ਕਈ ਸੱਜਣ ਗੱਲ ਕਹਿੰਦੇ ਵੀ ਇੰਨੀ ਗਰਮੀ ਦਾ ਝਾੜ ਤੇ ਅਸਰ ਪਊਗਾ ਕਣਕ ਦੇ ਉੱਤੇ ਕੋਈ? ਮੈਨੂੰ ਲੱਗਦਾ ਵੀ ਝਾੜ ਦੇ ਉੱਤੇ ਅਸਰ ਇਸ ਤੋਂ ਪਹਿਲਾਂ ਹੀ ਪੈ ਚੁੱਕਿਆ।
ਉਹਦਾ ਕਾਰਨ ਇਹ ਆ ਵੀ ਜਦੋਂ ਕਣਕ ਪੈਦਾ ਹੁੰਦੀ ਹੈ, ਕਣਕ ਚਾਰ ਚਾਰ ਉਂਗਲਾਂ ਦੀ ਹੁੰਦੀ ਆ, ਕਣਕ ਛੇ ਛੇ ਉਂਗਲਾਂ ਦੀ ਹੁੰਦੀ ਆ, ਉਦੋਂ ਉਹਨੂੰ ਬੇਹੱਦ ਠੰਡ ਦੀ ਲੋੜ ਹੁੰਦੀ ਆ, ਉਹਨੂੰ ਕੋਰੇ ਦੀ, ਉਹਨੂੰ ਧੁੰਦ ਦੀ, ਉਹਨੂੰ ਬੇਹੱਦ ਠੰਡ ਦੀ ਲੋੜ ਹੁੰਦੀ ਆ। ਪਰ ਐਤਕੀ ਉਹਨੀ ਠੰਡ ਨਹੀਂ ਪਈ ਤੇ ਕਣਕ ਦਾ ਵਿਕਾਸ, ਕਣਕ ਦਾ ਬੂਟਾ ਭਾਰਾ ਹੁੰਦਾ ਸਿਰਫ ਇਸ ਠੰਡ ਦੇ ਕਰਕੇ, ਇਸ ਧੁੰਦ ਕਰਕੇ, ਤਰੇਲ ਦੇ ਕਰਕੇ। ਸੋ ਮੈਨੂੰ ਲੱਗਦਾ ਵੀ ਐਤਕੀ ਕਣਕ ਦੇ ਝਾੜ ਦੇ ਉੱਤੇ ਸ਼ਾਇਦ ਅਸਰ ਪਵੇ ਜੀ।
ਜੀ, ਪਰ ਟਹਿਣਾ ਸਾਹਿਬ, ਕਿਸਾਨਾਂ ਦੀਆਂ ਮੁਸ਼ਕਲਾਂ ਤਾਂ ਅੱਗੇ ਹੀ ਬਹੁਤ ਜ਼ਿਆਦਾ ਨੇ, ਉਹਨਾਂ ਦੇ ਅੱਗੇ ਪਹਾੜ ਖੜਾ ਮੁਸ਼ਕਲਾਂ ਦਾ, ਤੇ ਜੇ ਇਸ ਵਾਰ ਹੋਰ ਜ਼ਿਆਦਾ ਇਦਾਂ ਦੀ ਸਮੱਸਿਆ ਆ ਗਈ ਤੇ ਫਿਰ ਬਣੂਗਾ ਕੀ? ਸਰਕਾਰਾਂ ਤਾਂ ਅੱਗੇ ਨਹੀਂ ਸਾਰ ਲੈ ਕੇ ਰਾਜ਼ੀ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ, ਸਰਕਾਰਾਂ ਨੇ ਸਾਰ ਸੂਰ ਤਾਂ ਕਾਹਦੀ ਲੈਣੀ, ਇਹਨਾਂ ਨੇ ਤਾਂ ਇੱਕ ਦੂਜੇ ਦੇ ਉੱਤੇ ਲਾਂਭੇ ਹੀ ਦੇਣੇ ਆ। ਸੂਬੇ ਦੀ ਸਰਕਾਰ ਕੇਂਦਰ ਤੇ ਲਾਂਭੇ ਬੜੀ ਜਾਊ, ਕੇਂਦਰ ਦੀ ਸਰਕਾਰ ਸੂਬੇ ਤੇ ਲਾਂਭੇ ਬੜੀ ਜਾਊ, ਤੇ ਗੱਲ ਉੱਥੇ ਦੀ ਉੱਥੇ ਰਹਿ ਜਾਣੀ ਹੈ। ਸੋ ਭਾਈ ਭਾਵੇਂ ਕੇਂਦਰ ਦੀ ਸਰਕਾਰ ਆ, ਭਾਵੇਂ ਸੂਬੇ ਦੀ ਸਰਕਾਰ ਆ, ਦਿਲੀ ਤੌਰ ਤੇ ਸੁਹਿਰਦ ਕੋਈ ਵੀ ਕਿਸੇ ਵਾਸਤੇ ਨਹੀਂ ਆ। ਮੈਂ ਹੁਣੇ ਖਬਰ ਪੜ੍ਹ ਕੇ ਹਟਿਆ, ਸਰਵਣ ਸਿੰਘ ਪੰਧੇਰ ਤੇ ਅਭਿਮਨਿਊ ਕੋਹਾੜ ਕਹਿੰਦੇ ਵੀ ਰਿਹਾ ਕਰ ਦਿੱਤੇ ਗਏ ਆ, ਜਿਹੜੇ ਇਹ ਪਿਛਲੇ ਦਿਨੀ ਜਦੋਂ ਕਿਸਾਨ ਅੰਦੋਲਨ ਬਰਬਾਦ ਕੀਤਾ ਗਿਆ ਸੀਗਾ ਸ਼ੰਭੂ ਤੇ ਖਨੌਰੀ ਬਾਰਡਰ ਵਾਲਾ, ਕਹਿੰਦੇ ਉਸ ਮਸਲੇ ਦੇ ਵਿੱਚ ਰਿਹਾ ਕਰ ਦਿੱਤੇ ਗਏ ਆ। ਸੋ ਚਲੋ ਰਿਹਾ ਕਰ ਦਿੱਤੇ ਇਹ ਤਾਂ ਗੱਲ ਚੰਗੀ ਆ, ਫੜੇ ਹੀ ਕਿਉਂ ਗਏ ਸੀ ਸਵਾਲ ਤਾਂ ਇਹ ਆ। ਇਹਨਾਂ ਨੇ ਕਿਹੜਾ ਕੋਈ ਨੁਕਸਾਨ ਬੈਰੀਕੇਡਾਂ ਦਾ ਕੀਤਾ ਸੀ ਤੇ ਕਿਹੜਾ ਦਿੱਲੀ ਦੇ ਵਿੱਚ ਪਹੁੰਚ ਗਏ ਸੀ, ਇਹਨਾਂ ਨੇ ਕਿਹੜਾ ਕਿਸੇ ਸੂਬੇ ਦਾ ਨੁਕਸਾਨ ਕਰਤਾ ਸੀ? ਪਰ ਗੱਲ ਇਹ ਜੀ ਕਿ ਇੱਥੇ ਸਾਰਾ ਕੁਝ ਮਿਲ ਮਿਲਾ ਕੇ ਚੱਲੀ ਜਾਂਦਾ, ਕੋਈ ਕਿਸੇ ਨੂੰ ਚੇਤੇ ਨਹੀਂ ਰੱਖਦਾ। ਆ ਦੋ ਤਿੰਨ ਦਿਨ ਕਿਸੇ ਵੀ ਖਬਰ ਦੀ ਉਮਰ ਹੁੰਦੀ ਆ ਤੇ ਬਾਅਦ ਦੇ ਵਿੱਚ ਗੱਲ ਆਈ ਗਈ ਹੋ ਜਾਂਦੀ ਆ। ਆਹ ਕੁਛ ਲੰਮੇ ਸਮੇਂ ਤੋਂ ਚੱਲੀ ਜਾਂਦਾ ਤੇ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਕੁੱਲ ਮਿਲਾ ਕੇ ਗੱਲ ਇਹ ਵੀ ਕਿਸਾਨੀ ਦੀ ਤੇ ਮਜ਼ਦੂਰਾਂ ਦੀ ਹਾਲਤ ਇਸ ਵੇਲੇ ਪਤਲੀ ਹੈ ਜੀ।
ਜੀ ਬਿਲਕੁਲ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।